Shiromani Akalo Dal ਤੇ ਡੈਮੋਕ੍ਰੈਟਿਕ ਦੇ ਪ੍ਰਧਾਨ Sukhdev Singh Dhindsa ਅੱਜ ਲੁਧਿਆਣਾ ਪਹੁੰਚੇ, ਜਿੱਥੇ ਉਹਨਾਂ ਪਾਰਟੀ ਦੇ ਵਿਸਥਾਰ ਲਈ ਵਿਚਾਰ ਵਟਾਂਦਰਾ ਕੀਤਾ ਅਤੇ ਨਵੀਆਂ ਨਿਯੁਕਤੀਆਂ ਕੀਤੀਆਂ। ਇਸ ਦੌਰਾਨ Sukhdev Singh Dhindsa ਨੇ ਕਿਹਾ ਕਿ ਸ਼ਰਾਬ ਮਾਮਲੇ ਦੇ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਜਾਂ ਫਿਰ ਸੀਬੀਆਈ ਤੋਂ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਾਂਚ ਕਰਾਉਣੀ ਚਾਹੀਦੀ ਹੈ। ਇਸ ਦੌਰਾਨ ਉਹਨਾਂ Navjot Singh Sidhu ਕਾਂਗਰਸ ਵਿਚਕਾਰ ਚੱਲ ਰਹੀ ਖਾਨਾ ਜੰਗੀ ਤੇ ਵੀ ਆਪਣੀ ਪ੍ਰਤੀਕਿਰਿਆ ਜ਼ਾਹਿਰ ਕੀਤੀ। Sukhdev Singh Dhindsa ਨੇ ਕਿਹਾ ਕਿ ਸ਼ਰਾਬ ਮਾਮਲੇ ਦੇ ਵਿੱਚ ਸੀਬੀਆਈ ਜਾਂ ਫਿਰ ਇਨਫੋਰਸਮੈਂਟ ਡਾਇਰੈਕਟੋਰੇਟ ਤੋਂ ਜਾਂਚ ਕਰਾਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਇਸ ਦੇ ਵਿੱਚ ਵੱਡੇ ਲੀਡਰ ਜਾਂ ਅਫਸਰਸ਼ਾਹੀ ਦੀ ਸ਼ਮੂਲੀਅਤ ਹੋ ਸਕਦੀ ਹੈ, ਕਿਉਂਕਿ ਉਹਨਾਂ ਦੀ ਸ਼ਹਿ ਤੋਂ ਬਿਨਾਂ ਗੋਰਖ ਧੰਦਾ ਨਹੀਂ ਚੱਲ ਸਕਦਾ। ਢੀਂਡਸਾ ਨੇ ਕਿਹਾ ਕਿ ਕਾਂਗਰਸ ਤੋਂ ਸਾਰੇ ਵਿਧਾਇਕ ਵਜ਼ੀਰ ਦੁਖੀ ਨੇ, ਸਿਰਫ ਪਾਰਟੀ ਅੱਗੇ ਬੋਲਦੇ ਨਹੀਂ, ਪਰ ਬਾਜਵਾ ਅਤੇ ਦੁੱਲੋ ਨੇ ਆਪਣੇ ਵਿਚਾਰ ਸਾਰਿਆਂ ਅੱਗੇ ਰੱਖ ਦਿੱਤੇ। ਉਹਨਾਂ ਕਿਹਾ ਕਿ ਇਹ ਇਹਨਾਂ ਦੀ ਪਾਰਟੀ ਦਾ ਆਪਣਾ ਮਸਲਾ ਹੈ ਤਾਂ ਉਹ ਨਹੀਂ ਬੋਲ ਸਕਦੇ। Navjot Singh Sidhu ਦੇ ਮਾਮਲੇ ਨੇ ਢੀਂਡਸਾ ਨੇ ਕਿਹਾ ਕਿ ਉਹਨਾਂ ਦੀ ਆਪਣੀ ਨਿੱਜੀ ਰਾਏ ਹੈ, ਉਹ ਕਿਸ ਪਾਰਟੀ ਵਿੱਚ ਜਾਣਾ ਚਾਹੁੰਦੇ ਨੇ। ਉਹਨਾਂ ਕਿਹਾ ਕਿ ਦੋ ਹਜ਼ਾਰ ਬਾਈ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪਾਰਟੀ ਦਾ ਵਿਸਥਾਰ ਕਰਨ ਲਈ ਉਹਨਾਂ ਵੱਲੋਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਨੇ।
ਸਰਕਾਰ ਦੇ ਮੁੱਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਦੀ ਜਿਹੜੀ ਜਾਂਚ ਹੈ, ਉਸ ਦੇ ਉੱਤੇ ਆਬਜੈਕਸ਼ਨਾਂ ਜਤਾਈਆਂ ਜਾ ਰਹੀਆਂ ਤੇ ਈਡੀ ਸੀਬੀਆਈ ਨੂੰ ਜਾਂਚ ਦੇਣ ਦੀ ਲਗਾਤਾਰ ਵਿਰੋਧੀ ਪਾਰਟੀਆਂ ਮੰਗ ਕਰ ਰਹੀਆਂ ਨੇ?
ਨਾ, ਸਾਡੀ ਤਾਂ ਅਸੀਂ ਆਪਦੀ ਪਾਰਟੀ ਵੱਲੋਂ ਪੰਜ ਬੰਦਿਆਂ ਦਾ ਡੈਪੂਟੇਸ਼ਨ ਗਵਰਨਰ ਸਾਹਿਬ ਨੂੰ ਮਿਲਿਆ ਸੀ। ਉਹਦੇ 'ਚ ਵੀ ਅਸੀਂ ਇਹੀ ਮੰਗ ਕੀਤੀ ਹੈ ਕਿ ਜਿਹੜੀ ਇਹ ਜਾਂਚ ਹੈ ਈਡੀ ਅਤੇ ਸੀਬੀਆਈ ਕਰੇ under the supervision of the High Court.
Sir, ਸੌ ਤੋਂ ਬਹੁਤ ਜ਼ਿਆਦਾ ਮੌਤਾਂ ਜਿਹੜੀਆਂ ਹੋਈਆਂ ਨੇ, ਕੀ ਦੇਖਦੇ ਹੋ ਵੀ ਕਿਸੇ ਪਾਰਟੀ ਦੀ ਜਿੱਦਾਂ ਇਲਜ਼ਾਮ ਲਗਾਏ ਜਾ ਰਹੇ ਨੇ ਵੀ ਇਹਨਾਂ ਦੇ ਮੰਤਰੀ ਸ਼ਮੂਲੀਅਤ ਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਇਨਕੁਆਰੀ ਤੇ ਪਤਾ ਲੱਗੂ। ਦੇਖੋ, ਵੱਡੇ ਬੰਦਿਆਂ ਤੋਂ ਬਿਨਾਂ ਮੈਂ ਇਹ ਤਾਂ ਨਹੀਂ ਕਹਿ ਕੋਈ ਮੰਤਰੀ ਜਾਂ ਕੋਈ ਦਾ ਹੋਵੇ, ਕਿਉਂਕਿ ਜਿੰਨਾ ਚਿਰ ਕੋਈ ਸਾਬਤ ਨਾ ਹੋਵੇ, ਲੇਕਿਨ ਵੱਡੇ ਬੰਦਿਆਂ ਤੋਂ ਬਿਨਾਂ ਇਸ ਤਰ੍ਹਾਂ ਦੇ ਕੋਈ ਕੰਮ ਕਰ ਨਹੀਂ ਸਕਦਾ। ਉਹਨਾਂ ਨੂੰ ਕੋਈ ਨਾ ਕੋਈ ਸ਼ੈ ਅਫਸਰਸ਼ਾਹੀ ਦੀ, ਪੋਲੀਟੀਕਲ ਬੰਦਿਆਂ ਦੀ ਕੋਈ ਨਾ ਕੋਈ ਸ਼ੈ ਤਾਂ ਹੈਗਾ ਹੀ ਹੈ।
ਤੇ ਸਰ, ਜਿੱਦਾਂ ਕਿ ਆਹ ਅ, ਕਾਂਗਰਸ ਪਾਰਟੀ ਦੇ ਅੰਦਰ ਆਪਣਾ ਹੀ ਕਲੇਸ਼ ਜਿਹੜਾ ਚੱਲ ਪਿਆ ਵਾ ਇੱਕ ਨਵਾਂ, ਬ- ਬਾਜਵਾ ਜੀ ਦੇ ਬਿਆਨ ਦੇਣਾ ਤੇ ਜਮਸ਼ੇਰ ਸਿੰਘ ਦੁੱਲੋ ਦੇ ਬਿਆਨ ਦੇਣਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਹੈ ਤਾਂ ਉਹਨਾਂ ਦਾ ਇੰਟਰਨਲ ਮਸਲਾ ਉਹ, ਲੇਕਿਨ ਡੈਮੋਕ੍ਰੇਸੀ 'ਚ ਪਹਿਲਾਂ ਪਾਰਟੀ 'ਚ ਸਵਾਲ ਉਠਾਉਣਾ, ਜੇ ਪਾਰਟੀ 'ਚ ਨਾ ਉਹ ਕੋਈ ਗੱਲ ਬਣੇ ਫਿਰ ਪਬਲਿਕ ਤੋਂ ਉਠਾਉਣਾ, ਇਹ ਡੈਮੋਕ੍ਰੈਟਿਕ ਸਿਸਟਮ ਦਾ ਇੱਕ ਹਿੱਸਾ ਹੈ। ਅਤੇ ਬਾਕੀ ਉਹਨਾਂ ਦਾ ਆਪਦੇ ਪਾਰਟੀ ਦਾ ਉਹ ਕੀ ਐਕਸ਼ਨ ਕਰਦੇ ਨੇ ਕੀ ਨਹੀਂ, ਉਹ ਤਾਂ ਉਹਦੇ 'ਚ ਅਸੀਂ ਤਾਂ ਦਖਲ ਨਹੀਂ ਦੇ ਸਕਦੇ ਕੁਛ।
ਸਰ, ਜਿਸ ਤਰ੍ਹਾਂ ਪਹਿਲਾਂ ਨਵਜੋਤ ਸਿੰਘ ਨਿ- ਸਿੱਧੂ ਨਾਰਾਜ਼ ਚੱਲ ਰਹੇ ਨੇ ਤੇ ਹੁਣ ਦੋ ਲੀਡਰ ਹੋਰ ਜਿਨ੍ਹਾਂ ਨੇ ਆਵਾਜ਼ ਚੱਕ ਲਈ ਹੈ, ਕੀ ਲੱਗਦਾ ਕਿ ਕਾਂਗਰਸ ਪਾਰਟੀ ਟੁੱਟ ਰਹੀ ਹੈ?
ਨਹੀਂ, ਕਾਂਗਰਸ ਪਾਰਟੀ ਤੋਂ ਦੁਖੀ ਵੀ ਜਿਵੇਂ ਸਾਰੇ ਨੇ, ਉਹ ਤਾਂ ਇਕੱਲੇ ਨਾਲ ਗੱਲ ਕਰਕੇ ਦੇਖੋ, ਐਮ ਐਲ ਏ ਨਾਲ ਗੱਲ ਕਰ ਲਓ, ਕਿਸੇ ਨਾਲ ਕਰ ਲਓ, ਵਜ਼ੀਰਾਂ ਨਾਲ ਵੀ ਗੱਲ ਕਰ ਲਓ, ਤਾਂ ਦੁਖੀ ਤਾਂ ਸਾਰੇ ਨੇ।
ਤੇ ਸਰ, Navjot Singh Sidhu ਨੂੰ ਜਿੱਦਾਂ ਕਿ ਉਹ ਉਹਨਾਂ ਨੇ ਕਿਹਾ, ਮੈਡਮ ਨੇ ਕਿਹਾ ਕਿ ਜੇ ਭਾਜਪਾ ਅਕਾਲੀ ਦਲ ਤੋਂ ਰਿਸ਼ਤਾ ਤੋੜਦੀ ਹੈ ਤਾਂ ਅਸੀਂ ਅ, ਭਾਜਪਾ ਜਾਣ ਨੂੰ ਤਿਆਰ ਹਾਂ, ਕਿਸ ਤਰ੍ਹਾਂ?
ਦੇਖੋ, ਇਹ ਤਾਂ ਉਹਨਾਂ ਦਾ ਪਰਸਨਲ ਡਿਸੀਜਨ ਹੈ, ਇਹਦੇ 'ਚ ਸਾਡਾ ਕੋਈ ਦਖਲ ਨਹੀਂ ਹੈ, ਕੋਈ ਬੰਦਾ ਬਾਹਰਲਾ ਬੰਦਾ ਦਖਲ ਦੇਣ ਦਾ ਕਿਸੇ ਦਾ ਕੋਈ ਹੱਕ ਨਹੀਂ।
ਨਹੀਂ, ਤੁਹਾਡੀ ਪਾਰਟੀ ਵੱਲੋਂ ਨਹੀਂ ਅਪਰੋਚ ਕੀਤੀ ਗਈ?
ਉਹ ਡਿਸੀਜ਼ਨ ਨਹੀਂ, ਉਹਦਾ ਡਿਸੀਜ਼ਨ ਉਹਨਾਂ ਨੇ ਆਪ ਲੈਣਾ, ਪਰਿਵਾਰ ਨੇ ਲੈਣਾ, ਹਸਬੈਂਡ ਵਾਈਫ ਨੇ ਲੈਣਾ ਜਾਂ ਉਹਨਾਂ ਦੇ ਸਾਥੀਆਂ ਨੇ ਲੈਣਾ, ਉਹਨਾਂ ਦਾ ਆਪਦਾ ਫੈਸਲਾ।
ਨਹੀਂ, ਜਿਸ ਤਰ੍ਹਾਂ ਅ, ਜਿੱਦਾਂ ਆਮ ਆਦਮੀ ਪਾਰਟੀ ਜਾਂ ਹੋਰਾਂ ਪਾਰਟੀ ਕਨੀ ਅਪਰੋਚ ਕੀਤੀ ਜਾ ਰਹੀ ਹੈ, ਤੁਸੀਂ ਕੋਈ ਅ, ਉਹਨਾਂ ਤੱਕ ਅਪਰੋਚ ਕਰਨ ਦੀ ਕੋਸ਼ਿਸ਼?
ਨਹੀਂ, ਸਾਡੀ ਅਪਰੋਚ ਉਹਨਾਂ ਨੂੰ ਕਿਹਾ ਵੀ ਸਾਡੇ ਵੱਲ ਤਾਂ ਅਸੀਂ ਤਾਂ ਸਭ ਨੂੰ ਕਿਹਾ ਵੀ welcome ਕਰਦੇ ਹਾਂ, ਉਹਨਾਂ 'ਚ ਸਿੱਧੂ ਸਾਹਿਬ ਵੀ ਨੇ।
ਤੇ ਸਰ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਨੂੰ ਲੈ ਕੇ ਕੀ ਰਣਨੀਤੀ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ?
ਰਣਨੀਤੀ ਪਹਿਲਾਂ ਇਹ ਹੈ ਸਾਡੀ ਕਿ ਪਾਰਟੀ ਨੂੰ ਸਟਰੋਂਗ ਕਰਨਾ। ਅੱਜ ਜਿਵੇਂ ਸਰਦਾਰ ਸੁਰਿੰਦਰ ਸਿੰਘ ਹੋਰੀਂ, ਰਿਆਜ਼ ਸਾਹਿਬ ਸਾਡੇ ਨਾਲ ਅੱਜ ਦਾ ਸ਼ਾਮਲ ਹੋਏ ਨੇ, ਅਸੀਂ ਬਹੁਤ ਵੱਡੇ ਵੱਡੇ ਪਰਿਵਾਰ ਨਾਲ ਸੰਬੰਧਿਤ ਨੇ। ਇਹਨਾਂ ਪਹਿਲਾਂ ਇਲੈਕਸ਼ਨਾਂ ਆਪ ਹੀ ਲੜੀਆਂ ਨੇ ਔਰ ਇਹ ਸਾਡੇ ਨਾਲ ਅੱਜ ਜੁੜੇ ਨੇ। ਇਸੇ ਤਰ੍ਹਾਂ ਰੋਜ਼ ਸਾਡੇ ਨਾਲ ਜੁੜੇ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਨਾ ਆ, ਇਹਨਾਂ ਨੂੰ ਜੀ ਆਇਆਂ ਕਹਿਣਾ ਆ ਅਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਆ ਵੀ ਇਹਨਾਂ ਦੀ ਮਾਨ ਇੱਜ਼ਤ ਪੂਰੀ ਤਰ੍ਹਾਂ ਪਾਰਟੀ 'ਚ ਰਹੇਗੀ ਔਰ ਕੋਈ ਇਹਨਾਂ ਨੂੰ ਕਮੀ ਨਹੀਂ ਆਉਣ ਦੇਵਾਂਗੇ।
ਠੀਕ ਹੈ ਸਰ, ਜਿੱਦਾਂ ਕਿ ਪੰਜਾਬ ਦੇ ਵਿੱਚ ਜਿਹੜਾ ਕਰੋਨਾ ਵਾਇਰਸ ਦਾ ਕਹਿਰ ਵੱਧ ਰਿਹਾ ਹੈ, ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਕੀ ਦੇਖਦੇ ਹੋ ਵੀ ਸਰਕਾਰ ਜਿਹੜੀ ਆਪਣਾ ਜਿਹੜਾ ਕੰਮ ਸਹੀ ਤਰੀਕੇ ਨਾਲ ਕਰ ਰਹੀ ਹੈ ਜਾਂ?
ਦੇਖੋ, ਇਹ ਤਾਂ ਹੁਣ ਰੋਜ਼ ਵੱਧਦੇ ਜਾ ਰਹੇ, ਅਸੀਂ ਕੀ ਕਹਿ ਸਕਦੇ ਹਾਂ ਇਹਦੇ ਬਾਰੇ, ਕਿਉਂਕਿ ਟੈਕਨੀਕਲ ਤਾਂ ਅਜੇ ਤੱਕ ਤਾਂ ਇਹਦਾ ਕੋਈ ਇਲਾਜ ਤਾਂ ਲੱਭਿਆ ਹੀ ਨਹੀਂ। ਅਜੇ ਤੱਕ ਤਾਂ ਕੋਈ ਵੈਕਸੀਨ ਲੱਭੀ ਨਹੀਂ ਹੈ, ਜਦੋਂ ਜੋ ਜਿੱਥੋਂ ਤੱਕ ਅਖਬਾਰਾਂ 'ਚ ਪੜ੍ਹਦੇ ਹਾਂ ਜਾਂ ਮੀਡੀਆ 'ਚ ਆਉਂਦਾ। ਅਤੇ ਬਾਕੀ ਕਿਸੇ 'ਤੇ ਇਲਜ਼ਾਮ ਲਾਈਏ, ਕੋਈ ਝੂਠ ਮਾਰੀਏ, ਕੋਈ ਉਹਦੇ ਬਾਰੇ ਮੇਰਾ ਮੇਰਾ ਸੁਭਾਅ ਨਹੀਂ ਹੈ।
Bureau report, S M Z News.